ਦੋਸਤੋ, ਅੱਜ ਦੀ ਨੌਲੇਜ ਵਿੱਚ ਆਪਾਂ past perfect tense rule ਦੇ introgrative sentence ਰੂਲ ਬਾਰੇ ਜਾਣਨ ਵਾਲੇ ਹਾਂ। ਇਸ ਵਿੱਚ ਉਹ ਸੈਂਟੈਂਸ ਹੋਣਗੇ ਜਿਨ੍ਹਾਂ ਵਿੱਚ ਕੋਈ ਸਵਾਲ ਪੁੱਛਿਆ ਗਿਆ ਹੋਵੇ ਤੇ ਪੰਜਾਬੀ ਦੇ ਸੈਂਟੈਂਸ ਵਿੱਚ ਤੁਹਾਨੂੰ ਸਟਾਰਟਿੰਗ ਤੇ ਕੀ ਸ਼ਬਦ ਤੇ ਲਾਸਟ ਤੇ ਕੁਐਸਚਨ ਮਾਰਕ ਮਿਲੇਗਾ, ਜੋ ਸੈਂਟੈਂਸ ਇੰਟਰੋਗੇਟਿਵ ਦੇ ਵਿੱਚ ਆਉਣਗੇ। ਤੇ ਇਸ ਦੀ ਪੰਜਾਬੀ ਵਾਲੀ ਪਹਿਚਾਣ ਦੇ ਵਿੱਚ ਜਿਨ੍ਹਾਂ ਪੰਜਾਬੀ ਦੇ ਵਾਕਾਂ ਮਗਰ ਚੁੱਕਾ ਸੀ, ਚੁੱਕੀ ਸੀ, ਚੁੱਕੇ ਸਨ, ਆ ਸੀ, ਇਹ ਸੀ, ਇਹ ਸੀ, ਲਿਆ ਸੀ, ਦਿੱਤਾ ਸੀ, ਕੀਤਾ ਸੀ ਆਵੇ, ਉਹ ਸਾਰੇ sentence past perfect tense rule ਦੇ ਵਿੱਚ ਹੀ ਆਉਣਗੇ। ਤੇ ਇਸ ਦਾ introgrative sentence ਰੂਲ ਹੋਵੇਗਾ ਪਹਿਲਾਂ ਹੈਡ, ਫਿਰ ਸਬਜੈਕਟ, ਫਿਰ ਵਰਬ ਦੀ ਥਰਡ ਫਾਰਮ ਤੇ ਫਿਰ ਲਾਸਟ ਤੇ ਕੁਐਸਚਨ ਮਾਰਕ। ਦੋਸਤੋ, ਇੰਟਰੋਗੇਟਿਵ ਰੂਲ ਦੇ ਵਿੱਚ ਕੋਈ ਜ਼ਿਆਦਾ ਔਖੀ ਗੱਲ ਨਹੀਂ ਹੈ, ਬਸ ਸਬਜੈਕਟ ਨੂੰ ਹੈਲਪਿੰਗ ਵਰਬ ਦੀ ਜਗ੍ਹਾ ਤੇ ਤੇ ਹੈਲਪਿੰਗ ਵਰਬ ਨੂੰ ਸਬਜੈਕਟ ਦੀ ਜਗ੍ਹਾ ਤੇ ਲਾਉਣਾ ਹੁੰਦਾ ਹੈ ਤੇ ਲਾਸਟ ਤੇ ਕੁਐਸਚਨ ਮਾਰਕ ਲਾਉਣਾ ਹੁੰਦਾ ਹੈ। ਐਗਜ਼ਾਮਪਲ ਦੇ ਨਾਲ ਸਮਝੋ, ਕੀ ਉਹ ਸੌਂ ਚੁੱਕਾ ਸੀ? Had he slept? ਕੀ ਅਸੀਂ ਫਿਲਮ ਦੇਖ ਲਈ ਸੀ? Had we watched the movie? ਤੇ ਬਾਕੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਆਪਣੀ ਇਸ ਵੀਡੀਓ ਨੂੰ ਦੇਖ ਸਕਦੇ ਹੋ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਸਾਰੀ ਜਾਣਕਾਰੀ ਬਹੁਤ ਡਿਟੇਲ ਦੇ ਨਾਲ ਮਿਲ ਜਾਏਗੀ। ਤੇ ਵੀਡੀਓ ਵਧੀਆ ਲੱਗੀ, ਇਸ ਨੂੰ Like, Share ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।